ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜਿਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ। ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪਿਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ। ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ। ਪਰਮਾਤਮਾ ਦੇ ਨਾਮ ਦਾ, ਪਰਮਾਤਮਾ ਦੀ ਰਹਿਮਤ ਦਾ ਜ਼ਿਕਰ ਕਰਦੇ ਨੇ ਕਿ ਕਿਤਨਾ ਕੁ ਵੱਡਾ ਹੈ ਰੱਬ, ਉਹਦਾ ਨਾਂ ਕਿਤਨਾ ਵੱਡਾ ਹੈ ਕਿ ਜਦ ਤੱਕ ਪਰਮਾਤਮਾ ਦਾ ਮਿਲਾਪ ਨਾ ਹੋਵੇ ਤਬ ਤੱਕ ਇਨਸਾਨ ਭਟਕਦਾ ਰਹਿੰਦਾ, ਆਨੰਦ ਪ੍ਰਾਪਤ ਨਹੀਂ ਹੁੰਦਾ। ਦੁਨੀਆ ਨੂੰ ਵੇਖ ਕੇ ਮਨ ਦੇ ਵਿੱਚ ਖਿਆਲ ਆਵੇ ਮੈਂ ਵੀ ਆਨੰਦ ਲੈ ਲਵਾਂ, ਮੈਂ ਵੀ ਰੱਬ ਨੂੰ ਪਾ ਲਵਾਂ। ਬੜਿਆਂ ਨੇ ਕੀਤਾ ਸੀ ਧਨ ਦੌਲਤ, ਅੱਜ ਵੀ ਚੱਲਦਾ, ਉਹ ਵੱਖਰੇ ਰੂਪ ਦੇ ਵਿੱਚ ਅਸੀਂ ਕਰਦੇ ਹਾਂ। ਪਾਠ ਪੂਜਾ ਕਰਵਾਈ ਕੀਤਾ ਅਤੇ ਦਾਨ ਪੁੰਨ ਕਰਦੇ ਪਏ ਹਾਂ। ਰੱਬ ਦੀ ਰਹਿਮਤ ਨੂੰ ਮੁੱਲ ਲੈਣਾ ਚਾਹੁੰਦੇ ਹਾਂ। ਸਤਿਗੁਰੂ ਕਹਿੰਦੇ ਨੇ ਧਨ ਦੌਲਤ ਸਾਂਭ ਕੇ ਰੱਖ, ਤੇਰੇ ਕੰਮ ਆਵੇਗੀ। ਦਾਨ ਪੁੰਨ ਕਰਦਾ ਸਾਂਭ ਕੇ ਰੱਖ, ਤੇਰੇ ਕੰਮ ਆਵੇਗੀ। ਜਦੋਂ ਜ਼ਰੂਰਤ ਪਵੇ ਕਿਸੇ ਲੋੜਵੰਦ ਨੂੰ ਅਤੇ ਕਿਸੇ ਮੁਫਲਸ ਨੂੰ ਉਹਨੂੰ ਦੇ ਦੇ ਧਨ ਦੌਲਤ ਤੇਰੀ, ਉਹ ਜ਼ਿਆਦਾ ਵਫਾ ਕਰਦਾ।
ਕਿਉਂਕਿ ਸਾਡਾ ਜਿਹੜਾ ਅਸੀਂ ਆਪਣੇ ਦਾਇਰਾ ਰੱਖਿਆ ਹੋਇਆ, ਆਪਣੇ ਰਿਲੇਸ਼ਨ ਦੇ ਵਿੱਚ ਸਦ ਜਿਹਨੂੰ ਰੱਜੇ ਹੋਏ ਨੇ ਉਹਨਾਂ ਨੂੰ ਅਸੀਂ ਦਾਨ ਭੰਡਾਰਾ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ। ਸਤਿਗੁਰੂ ਕਹਿੰਦੇ ਉਹ ਵੀ ਦਾਨ ਪੁੰਨ ਨਹੀਂ ਹੈ। ਦਾਨ ਪੁੰਨ ਉਹ ਹੁੰਦਾ ਜਿਹੜਾ ਕਿਸੇ ਭੁੱਖੇ ਨੂੰ ਪ੍ਰਸ਼ਾਦਾ ਦਿੱਤਾ ਜਾਵੇ, ਪਿਆਸੇ ਨੂੰ ਪਾਣੀ ਦਿੱਤਾ ਜਾਵੇ, ਨਗੇਜ ਦਾ ਤਨ ਤੱਕ ਢੱਕਿਆ ਜਾਵੇ। ਤਾਂ ਇੱਦਾਂ ਦਾ ਸਤਿਗੁਰੂ ਕਹਿੰਦੇ ਪਰਮਾਤਮਾ ਦਾ ਭਾਈ ਨਾਮ ਹੈ, ਲੈਣਾ ਹਰ ਕੋਈ ਚਾਹੁੰਦਾ ਹੈ। ਕਈਆਂ ਨੇ ਜ਼ੋਰ ਵੀ ਲਾਇਆ ਸੀ ਮੁੱਲ ਹੀ ਲੈ ਲਈਏ, ਪਰ ਸਤਿਗੁਰਾਂ ਨੇ ਇੱਥੇ ਨਿਰਣਾ ਕਰ ਦਿੱਤਾ ਗੱਲ ਦਾ, ਹਰ ਆਪ ਅਮੋਲਕ ਹੈ। ਰੱਬ ਆਪ ਵੀ ਅਮੋਲਕ ਹੈ, ਜਿਹਨੂੰ ਕਹਿੰਦੇ ਨੇ ਬੇਕੀਮਤੀ, ਜਿਹਦੀ ਕੋਈ ਕੀਮਤ ਨਹੀਂ ਪੈ ਸਕਦੀ। ਰੱਬ ਦਾ ਨਾਮ ਵੀ ਕੀ ਬੇਕੀਮਤ ਹੈ। ਉਹਨੂੰ ਜਪਣ ਵਾਲਾ ਪ੍ਰਭੂ ਕਾ ਸਿਮਰਨ ਸਭ ਤੇ ਉੱਚਾ। ਹੁਣ ਰੱਬ ਦਾ ਸਿਮਰਨ ਕਰਦੇ ਹਾਂ, ਅਵਸਥਾ ਇਤਨੀ ਉੱਚੀ ਹੋ ਜਾਂਦੀ ਹੈ ਇਸ ਇਨਸਾਨ ਦੀ, ਇਹ ਸਭ ਕੁਝ ਭੁੱਲ ਜਾਂਦਾ, ਮੇਰ ਤੇਰ ਭੁੱਲ ਜਾਂਦਾ ਹੈ, ਜਾਤ ਪਾਤ ਭੁੱਲ ਜਾਂਦਾ ਹੈ, ਧਰਮਾਂ ਦੀਆਂ ਵੰਡੀਆਂ ਭੁੱਲ ਜਾਂਦਾ ਹੈ। ਜਿਹੜੇ ਸਾਡੇ ਖਿਲਾਰੇ ਪਾਏ ਨੇ ਉਹ ਖਿਲਾਰਿਆਂ ਤੋਂ ਕਿਤੇ ਉੱਤੇ ਹੋ ਜਾਂਦਾ ਹੈ। ਜਦੋਂ ਉੱਤੇ ਜਾਂਦਾ, ਸਰੀਰ ਕਰਕੇ ਤਾਂ ਨੀਚੇ ਹੀ ਹੈ, ਪਰ ਮਨ ਦੀ ਅਵਸਥਾ ਦਾ ਜ਼ਿਕਰ ਹੈ ਕਿ ਉੱਤੇ ਹੋ ਜਾਂਦਾ, ਤਾਂ ਉਹਦਾ ਭਾਵ ਇਹ ਹੈ ਕਿ ਉਹਦਾ ਮੁੱਲ ਨਹੀਂ ਪਾਇਆ ਜਾ ਸਕਦਾ। ਅਸੀਂ ਕਹਿੰਦੇ ਰੱਬ ਹੈ, ਮੁੱਲ ਨਾ ਪਾਇਆ, ਰੱਬ ਦੇ ਨਾਮ ਦਾ ਵੀ ਮੁੱਲ ਨਾ ਮੁੱਲ ਨਹੀਂ ਪੈ ਸਕਦਾ। ਮੁੱਲ ਨਾ ਪਾਇਆ ਜਾਏ ਕਿਸੇ ਬਿਟੋਂ ਰਹੇ ਲੋਕ ਬਿਲਲੇ। ਕਿਸੇ ਬਿਟੋ ਦਾ ਭਾਵ ਹੈ ਕਿਸੇ ਬੰਦੇ ਤੋਂ ਅੱਜ ਤੱਕ ਰੱਬ ਦਾ ਮੁੱਲ ਲਾਇਆ ਨਹੀਂ ਗਿਆ, ਕਿਉਂਕਿ ਰੱਬ ਮੁੱਲ ਨਹੀਂ ਵਿਕਦਾ, ਰੱਬ ਦੀ ਰਹਿਮਤ ਮੁੱਲ ਨਹੀਂ ਮਿਲਦੀ। ਬੜੀ ਧਨ ਦੌਲਤ ਹੈ, ਕੁਲੀਆਂ ਦੇ ਵਿੱਚ ਰਹਿਣ ਵਾਲਾ ਹੋ ਸਕਦਾ ਉਹ ਜਿੱਦਾਂ ਹਾਸਾ ਆ ਰਿਹਾ ਹੱਸਦਾ ਪਿਆ, ਬਾਹਰ ਦਾ ਅੰਦਰ ਦਾ ਕੋਈ ਹਾਸਾ ਨਹੀਂ ਹੈ। ਰੁਤਬਿਆਂ ਵਾਲਾ, ਮਾਇਆ ਵਾਲਾ ਇਹ ਝੂਠੇ ਹਾਸੇ ਹੱਸਦਾ ਪਿਆ। ਸਤਿਗੁਰੂ ਕਹਿੰਦੇ ਨੇ ਇਹ ਧਨ ਦੌਲਤ ਵਾਲਿਆਂ ਕੋਲੇ ਖੁਸ਼ੀਆਂ ਹੁੰਦੀਆਂ ਨਾ, ਰੱਬ ਦੀ ਰਹਿਮਤ ਹੁੰਦੀ, ਤਾਂ ਗਰੀਬ ਜਿਹੜੇ ਨੇ ਮੁਫਲਸ ਨੇ ਉਹ ਤਾਂ ਬਿਲਕੁਲ ਹੀ ਵਾਂਝੇ ਰਹਿ ਜਾਂਦੇ। ਰੱਬ ਦਾ ਰਹਿਮਤ, ਰੱਬ ਦੀ ਆਨੰਦ ਖੁਸ਼ੀ ਜਿਹੜੀ ਹੈ ਨਾ, ਉਹ ਧਨ ਦੌਲਤ ਨਾਲ ਨਹੀਂ ਮਿਲਦੀ। ਤਾਂ ਸਤਿਗੁਰੂ ਕਹਿੰਦੇ ਨੇ ਮੁੱਲ ਨਾ ਪਾਇਆ ਜਾਏ ਕਿਸੇ ਬਿਟੋਂ ਰਹੇ ਲੋਕ ਵਿਲ ਲਾਏ। ਕਈਆਂ ਨੇ ਪਹਿਲਾਂ ਸਮਿਆਂ ਦੇ ਵਿੱਚ ਸੌ ਸੌ ਜੱਗ ਕੀਤੇ ਨੇ। ਜੱਗ ਦਾ ਭਾਵ ਹੁੰਦਾ ਇੱਕ ਹੁੰਦਾ ਦਾਨ ਭੰਡਾਰਾ ਪੁੰਨ ਕਰਨਾ, ਕੁਝ ਦਾਇਰਾ ਹੁੰਦਾ, ਇੱਕ ਜੱਗ ਹੁੰਦਾ, ਜੱਗ ਦੇ ਵਿੱਚ ਜਿਹੜਾ ਮਰਜ਼ੀ ਆਇਆ, ਰਿਸਪੈਕਟ ਅਦਬ ਸਤਿਕਾਰ ਹਰ ਇੱਕ ਦਾ ਕੀਤਾ ਜਾਂਦਾ ਹੈ। ਜੱਗ ਦੇ ਵਿੱਚ ਧਰਮ ਕਰਕੇ ਨਹੀਂ ਜਾਂ ਜਾਤ ਪਾਤ ਕਰਕੇ ਨਹੀਂ, ਜੱਗ ਲਾਉਣ ਵਾਲਾ ਜੱਗ ਚੱਲਦਾ, ਜਿਹੜਾ ਮਰਜ਼ੀ ਲੰਗਰ ਛਕ ਲਏ।
ਜੱਗ ਸੌ ਸੌ ਜੱਗ ਲਾਏ ਨੇ, ਬਸਤਰ ਵੀ ਵੰਡੇ ਜਾਂਦੇ ਸੀ, ਮਾਇਆ ਵੀ ਵੰਡੀ ਜਾਂਦੀ ਸੀ, ਅਨਾਜ ਵੀ ਵੰਡਿਆ ਜਾਂਦਾ ਸੀ। ਬੜੇ ਜੱਗ ਲਏ, ਸੌ ਸੌ ਜੱਗ ਲਾਉਣ ਵਾਲੇ ਵੀ ਰਹੇ ਲੋਕ ਬਿਲਲਾਏ, ਪਰ ਵਿਲਕਦੇ ਫੇਰ ਰਹੇ। ਜੱਗ ਤਾਂ ਇੱਕ ਹੀ ਮਾਨਨੀ ਹੈ, ਇਹਨੇ ਸੌ ਲਾਏ ਨੇ, ਕਿਤਨਾ ਇਹਨੇ ਦਾਨ ਪੁੰਨ ਕੀਤਾ, ਕਿਤਨੇ ਮਾਇਆ, ਕਿਤਨੇ ਇਹਨੇ ਮਾਇਆ ਵੰਡੀ ਹੈ, ਵਸਤਰ ਵੰਡੇ ਨੇ, ਕੋਈ ਅੰਤ ਹੀ ਨਹੀਂ ਹੈ। ਹੁਣ ਜਿਸ ਅੰਤ ਹੀ ਨਹੀਂ ਹੈ, ਜਦੋਂ ਰੱਬ ਦੀ ਰਹਿਮਤ ਆਉਂਦੀ ਹੈ, ਰਹੇ ਬਿਲਲਾਏ, ਰਹੇ ਲੋਕ ਬਿਲਲਾਏ, ਪਰ ਬਿਲ ਲਾਉਂਦਾ ਹੈ ਕਿਉਂਕਿ ਮਨ ਕਦੇ ਦਾਨ ਕੀਤਾ ਨਹੀਂ। ਬਸਤਰ ਕਿਹਨੇ ਦਿੱਤੇ ਨੇ, ਧਨ ਦੌਲਤ ਕਿਹਨੇ ਦਿੱਤੀ ਹੈ? ਜੋ ਸਤਿਗੁਰਾਂ ਨੇ ਬਖਸ਼ਿਆ ਹੋਇਆ ਬਸ ਉਹੀ ਅੱਗੇ ਦਾਨ ਪੁੰਨ ਕਰਦਾ ਪਿਆ। ਸਤਿਗੁਰੂ ਕਹਿੰਦੇ ਨੇ ਵੈਸੇ ਤਾਂ ਸਰੀਰ ਵੀ ਰੱਬ ਦੀ ਹੈ, ਰੱਬ ਨੇ ਤੇਰਾ ਮਨ ਪ੍ਰਵਾਨ ਕਰਨਾ। ਐਸਾ ਸਤਿਗੁਰ ਜੇ ਮਿਲੇ ਤਿਸ ਨੂੰ ਸਿਰ ਸੌਂਪੀਏ ਵਿੱਚੋਂ ਆਪ ਜਾਏ। ਇਸ ਗੱਲ ਦਾ ਅੱਗੇ ਨਿਰਣਾ ਵੀ ਕਰ ਦਿੱਤਾ ਗੁਰੂ ਰਾਮਦਾਸ ਮਹਾਰਾਜ ਜੀ ਨੇ। ਕਹਿੰਦੇ ਜੇ ਕਿਤੇ ਰੱਬ ਦੀ ਰਹਿਮਤ ਲੈਣੀ ਹੈ ਨਾ, ਅਤੇ ਇਹ ਸੋਚੀ ਕਿ ਸਿਰ ਸੌਂਪੀ ਹੈ। ਸਿਰ ਸੌਂਪਣ ਦਾ ਭਾਵ ਆਪਣੇ ਆਪ ਨੂੰ ਅਰਪਣ ਕਰ ਦੇਣਾ। ਐਸਾ ਸਤਿਗੁਰ ਜੇ ਮਿਲੇ, ਜੇ ਤੈਨੂੰ ਲੱਗੇ ਕਿ ਐਸਾ ਸਤਿਗੁਰੂ ਹੈ ਜਿਹਦੇ ਕੋਲ, ਜਿਹਦਾ ਨਾਂ ਅਮੁੱਲ ਹੈ, ਅਮੁੱਲ ਨਹੀਂ, ਮੁੱਲ ਨਹੀਂ ਵਿਕਦਾ, ਜਿਹੜਾ ਬੇਕੀਮਤ ਹੈ, ਜਿਹੜਾ ਬੇਸ਼ੁਮਾਰ ਦਾਤਾਂ ਦੇ ਲਏ ਹੈ, ਬੇਸ਼ੁਮਾਰ ਸੋਹਣੇ ਢੰਗ ਦੇ ਨਾਲ ਪ੍ਰਤਿਪਾਲਣਾ ਕਰਦਾ ਪਿਆ, ਉਸ ਰੱਬ ਨੂੰ ਰਜਾਉਣਾ ਤਾਂ ਸਿਰ ਦੇ ਕੇ ਰਜਾਇਆ ਜਾ ਸਕਦਾ, ਵਿੱਚੋਂ ਆਪ ਜਾਏ। ਜਦੋਂ ਰੱਬ ਨੂੰ ਆਪਣਾ ਸਮਰਪਣ ਕਰੇਗਾ ਮਨ, ਫਿਰ ਵਿੱਚੋਂ ਜਿਵੇਂ ਤੂੰ ਸਦਕੇ ਜਾਂਦਾ, ਫਿਰ ਸਤਿਗੁਰੂ ਤੇਰੇ ਤੋਂ ਸਦਕੇ ਜਾਂਦੇ ਨੇ। ਇਹ ਐਸੇ ਪਿਆਰੇ ਤੁਸੀਂ ਸਦਕੇ, ਜਿਸ ਕਾ ਜੀਉ ਤਿਸ ਮਿਲ ਰਹੈ ਹਰ ਵਸੈ ਮਨ ਆਏ। ਹੁਣ ਇੱਕ ਸੁਝਾਅ ਦੇ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿ ਸਾਨੂੰ ਅਰਪਣ ਕਰਨਾ ਚਾਹੀਦਾ ਆਪਣਾ ਮਨ, ਆਪਣਾ ਸਿਰ, ਹਲੋ ਆਪਣੇ ਆਪ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਸਮਰਪਣ ਕਰਨਾ ਚਾਹੀਦਾ। ਹੁਣ ਸਤਿਗੁਰਾਂ ਦੀ ਰਹਿਮਤ ਕੀਤੇ ਹੈ ਤਾਂ ਸਾਰਿਆਂ ਦੀ ਹੈ, ਸਾਨੂੰ ਸਾਰਿਆਂ ਨੂੰ ਰੱਬ ਨੇ ਪੈਦਾ ਕੀਤਾ, ਪਰ ਸਤ ਜਿਸ ਕਾ ਜੀਉ ਤਿਸ ਮਿਲ ਰਹੈ। ਕਿਸੇ ਨੇ ਧਨ ਦੌਲਤ ਅੱਗੇ ਕੀਤੀ, ਕਿਸੇ ਨੇ ਰੁਤਬੇ ਅੱਗੇ ਰੱਖੇ ਨੇ, ਕਿਸੇ ਨੇ ਦਾਨ ਪੁੰਨ ਕਰਦਾ ਉਹ ਰੱਖੇ ਹੈ, ਕੋਈ ਨੇਮ ਕਰਦਾ, ਮੈਂ ਨਿੱਤ ਜਾਂਦਾ, ਮੈਂ ਮਸੀਤੇ ਜਾਂਦਾ, ਮੈਂ ਮੰਦਰ ਜਾਂਦਾ, ਮੈਂ ਗੁਰਦੁਆਰੇ ਜਾਂਦਾ, ਆਪਣੀ ਮੈਂ ਨੂੰ ਅੱਗੇ ਰੱਖੇ।
ਰੱਖਿਆ ਸਭ ਕੁਝ ਸਾਹਮਣੇ ਹੈ ਸਾਰਿਆਂ ਦੇ। ਤਾਂ ਜਦੋਂ ਰੱਬ ਤੋਂ ਲਿਆ ਜਾਂਦਾ ਕੁਝ, ਉਹ ਦਾਨ ਦੀ ਪੇਟੀ, ਦਾਨ ਦਾ ਭੰਡਾਰਾ, ਜੋ ਕੁਝ ਅਸੀਂ ਕਰਦੇ ਹਾਂ ਉਹ ਸਾਹਮਣੇ ਰੱਖ ਕੇ ਵੀ ਅਸੀਂ ਆਹ ਕੁਝ ਕੀਤਾ। ਪਰ ਸਤਿਗੁਰੂ ਕਹਿੰਦੇ ਨੇ ਜਿਸ ਦਾ ਜੀਉ, ਜੀਉ ਦਾ ਭਾਵ ਹੈ ਅੰਦਰ ਦਾ ਸਾਡਾ, ਤਿਸ ਮਿਲ ਰਹੈ। ਗੁਰੂ ਨੂੰ ਕੌਣ ਮਿਲਦਾ ਜਾਂ ਗੁਰੂ ਕਿਹਨੂੰ ਮਿਲਦੇ ਨੇ? ਧਨ ਦੌਲਤ ਕਰਕੇ ਨਹੀਂ ਮਿਲਦੇ, ਗੁਰੂ ਉਹਨੂੰ ਮਿਲਦੇ ਨੇ ਜਿਹਨੇ ਭਾਵੇਂ ਬਹੁਤੀ ਸੇਵਾ ਨਹੀਂ ਕਰ ਸਕਿਆ, ਥੋੜ੍ਹੀ ਕਰ ਸਕਿਆ, ਬਹੁਤਾ ਦਾਨ ਪੁੰਨ ਨਹੀਂ ਕਰ ਸਕਿਆ, ਥੋੜ੍ਹਾ ਕਰ ਸਕਿਆ। ਤਾਂ ਜੇ ਥੋੜ੍ਹਾ ਵੀ ਕੀਤਾ ਨਾ, ਮਨ ਲਾ ਕੇ ਕੀਤਾ, ਸਤਿਗੁਰੂ ਕਹਿੰਦੇ ਉਹ ਵੀ ਪ੍ਰਵਾਨ ਹੈ। ਤੇਰਾ ਉਹ ਵੀ ਸੌ ਜੱਗਾਂ ਵਾਲੇ ਦਾ ਪ੍ਰਵਾਨ ਨਹੀਂ ਹੋਇਆ, ਸੌ ਜੱਗ ਲਾਏ ਜਾਂਦੇ ਸੀ ਅਤੇ ਜਿਹੜਾ ਰੱਬ ਦੀ ਰਜ਼ਾ ਦੇ ਵਿੱਚ ਚੱਲਦਾ ਸੀ ਉਹ ਰਜ਼ਾ ਦੇ ਵਿੱਚ ਚੱਲਣਾ ਪ੍ਰਵਾਨ ਹੋ ਜਾਂਦਾ ਸੀ। ਹੁਣ ਸੌ ਜੱਗ ਦੇ ਵਿੱਚ ਕਿਤਨਾ ਸਮਾਂ ਲੱਗਿਆ ਹੋਣਾ, ਕਿਤਨੀ ਮਾਇਆ, ਕਿਤਨੇ ਉਹਨਾਂ ਨੇ ਮਾਇਆ ਵੰਡਣੀ, ਕਿਤਨੇ ਵਸਤਰ ਵੰਡਣੇ, ਕੋਈ ਹਿਸਾਬ ਹੀ ਨਹੀਂ ਮਾਇਆ ਦਾ। ਇਹਦੇ ਹਿਸਾਬ ਦੇ ਨਾਲ ਤਾਂ ਤਾਂ ਬੜੀ ਰੱਬ ਦੀ ਕਿਰਪਾ ਹੋਣੀ ਸੀ ਉਹਨਾਂ 'ਤੇ, ਕਿਉਂਕਿ ਸੌ ਗਿਣ ਗਿਣਤੀ ਦੇ ਵਿੱਚ ਹੈ ਨਾ, ਕਾਊਂਟਿੰਗ ਕੀਤੀ ਹੈ, ਇੱਕ ਲਾਏ, ਦੋ ਲਾਏ, ਪੰਜਾਹ ਲਾਏ, ਸੱਠ ਲਾਏ, ਸੱਤਰ, ਅੱਸੀ, ਉਹ ਗਿਣਤੀ ਸੌ ਤੱਕ ਪਹੁੰਚੇ। ਗਿਣਤੀ ਤੇ ਗਿਣਤੀ ਕਰਦਾ ਪਿਆ। ਹੁਣ ਰੱਬ ਦੇ ਨਾਂ ਦੀ ਗਿਣਤੀ ਥੋੜ੍ਹਾ ਅਸੀਂ ਗਿਣਤੀ ਕਰਨ ਲੱਗੀਏ। ਰੱਬ ਤਾਂ ਬੇਸ਼ੁਮਾਰ ਹੈ, ਪਰ ਸਤਿਗੁਰੂ ਕਹਿੰਦੇ ਨੇ ਰੱਬ ਮਿਲਦਾ ਉਹਨੂੰ ਆ ਜਿਹੜਾ ਹਰ ਵਸੈ ਮਨ, ਜਿਹੜਾ ਜਿੰਦ ਨੂੰ ਆਪਣੀ ਜਿੰਦ ਨੂੰ ਵੀ ਸਮਰਪਣ ਕਰਦਾ, ਆਪਣੇ ਮਨ ਨੂੰ ਵੀ ਸਮਰਪਣ ਕਰਦਾ। ਜਿੰਦ ਤੇਰੀ ਨੌ ਵਾਰ ਨੌ ਹੋ ਜਾਣੀ ਹੈ, ਅਰੋਗੀ ਹੋ ਜਾਣਾ, ਅਰੋਗੀ ਹੋ ਜਾਣਾ, ਤੇਰੀ ਕਾਇਆ ਇੱਦਾਂ ਦੀ ਹੋ ਜਾਏਗੀ ਫੁੱਲ ਵਰਗੀ, ਗੁਰੂ ਮੁਬਾਰਕ ਚ ਮਨ ਵੀ ਤੇਰੇ ਇੱਦਾਂ ਹੋ ਜਾਏਗਾ। ਜਿਸ ਦਾ ਜੀਉ ਤਿਸ ਮਿਲ ਰਿਹਾ, ਹਰ ਵਸੈ ਮਨ ਹੈ। ਕਿਉਂਕਿ ਗੁਰੂ ਜਦੋਂ ਮਨ ਦੇ ਵਿੱਚ ਵਸੇਗਾ ਉਦੋਂ ਰਹਿਮਤਾਂ ਹੁੰਦੀਆਂ ਨੇ। ਹਰ ਆਪ ਅਮੋਲਕ ਹੈ ਭਾਗ ਤਿਨਾ ਕੇ ਨਾਨਕਾ ਜਿਨ ਹਰ ਪੱਲੇ ਪਾਏ। ਇਸ ਅਖੀਰਲੀ ਪੰਕਤੀ ਤੇ ਆ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਬਿਲਕੁਲ ਨਿਰਣਾ ਕਰ ਦਿੱਤਾ, ਦਾਨ ਪੁੰਨ ਕਰ ਭਾਵੇਂ ਨਾ ਕਰ, ਜੋ ਕੁਝ ਤੂੰ ਕਰਦਾ ਕਰ ਭਾਵੇਂ ਨਾ ਕਰ, ਰੱਬ ਨੇ ਮਿਲਣਾ ਆਪਣੀ ਮਰਜ਼ੀ ਦੇ ਨਾਲ ਹੈ। ਇੱਥੇ ਇਹਦਾ ਭਾਵ ਇਹ ਨਹੀਂ ਹੈ ਕਿ ਰੱਬ ਮਿਲੇ ਨਾ ਮਿਲੇ ਅਸੀਂ ਦਾਨ ਪੁੰਨ ਨਹੀਂ ਕਰਨਾ ਜਾਂ ਇੱਦਾਂ ਨਹੀਂ ਕਰਨਾ। ਕਹਿਣ ਦਾ ਭਾਵ ਹੈ ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਹੁਣ ਰੱਬ ਨੂੰ ਕਿਵੇਂ ਭਾਈਏ? ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਪੁਜੀ ਸਾਹਿਬ ਦੇ ਵਿੱਚ ਪਹਿਲਾਂ ਹੀ ਬਿਆਨ ਕਰ ਦਿੱਤਾ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਪਹਿਲੀ ਇਹ ਪੌੜੀ ਹੈ ਜਪੁਜੀ ਸਾਹਿਬ ਦੀ, ਆਰੰਭਤਾ ਜਿਹੜੀ ਅਖੀਰਲਾ ਸ਼ਬਦ ਹੈ ਪੌੜੀ ਦਾ ਪਹਿਲੀ ਦਾ।
ਪਰ ਸਤਿਗੁਰੂ ਕਹਿੰਦੇ ਨੇ ਕਿ ਜੇ ਰੱਬ ਨੂੰ ਪਾਉਣਾ, ਉਸ ਤੇਰੇ ਭਾਗ ਜਾਗਣਗੇ। ਭਾਗ ਜਾਗਣ ਦਾ ਭਾਵ ਤੈਨੂੰ ਸਕੂਨ ਮਿਲੇਗਾ, ਤੂੰ ਬੰਦਗੀ ਦੇ ਵਿੱਚ ਜੁੜੇਗਾ, ਲੋਕਾਂ ਦੀ ਪਰਵਾਹ ਨਹੀਂ ਕਰੇਗਾ। ਦੁਨੀਆ ਨੇ ਇੱਦਾਂ ਕਹਿ ਦਿੱਤਾ, ਲੋਕਾਂ ਨੇ ਇੱਦਾਂ ਕਹਿ ਦਿੱਤਾ, ਤੂੰ ਆਨੰਦ ਦੇ ਵਿੱਚ ਰਹਿ, ਰੱਬ ਨੇ ਤੇਰਾ ਆਨੰਦ ਬਰਕਰਾਰ ਰੱਖਣਾ। ਹੁਣ ਰੱਬ ਲੋਕਾਂ ਨੇ ਜਿਨ੍ਹਾਂ ਨੇ ਇੱਥੇ ਬੰਦ ਬੰਦ ਕੱਟਿਆ ਗਿਆ, ਸੂਲੀ 'ਤੇ ਚਾੜ੍ਹੇ ਗਏ, ਦੇਗਾਂ ਦੇ ਵਿੱਚ ਉਬਾਲੇ ਗਏ, ਮਤਲਬ ਗੁਰੂਆਂ ਨੇ ਵੀ ਆਪਣਾ ਬਲੀਦਾਨ ਦੇ ਦਿੱਤਾ, ਹਿੰਦ ਦੀ ਚਾਦਰ ਬਣ ਗਏ ਗੁਰੂ ਤੇਗ ਬਹਾਦਰ ਮਹਾਰਾਜ ਜੀ। ਤਾਂ ਕਹਿੰਦੇ ਉਹਨਾਂ ਦੇ ਤਾਂ ਘਰਾਂ ਦੇ ਅੰਦਰ ਕੀ, ਮੰਦਰਾਂ ਦੇ ਅੰਦਰ ਕੀ, ਉਹਨਾਂ ਦੇ ਤਾਂ ਛਾਤੀਆਂ ਦੇ ਅੰਦਰ, ਦਿਲ ਦੇ ਅੰਦਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਤਸਵੀਰ ਹੋਣੀ ਚਾਹੀਦੀ ਹੈ। ਜੇ ਅੱਜ ਉਹਨਾਂ ਦਾ ਧਰਮ ਹੈ ਨਾ, ਮੰਦਰ ਨੇ, ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਕਰਕੇ ਨੇ। ਜੇ ਅੱਜ ਜੰਝੂ ਪਾਉਂਦੇ ਪਏ ਨੇ, ਕਿਹਨਾਂ ਦੀ ਦੇਣ ਹੈ? ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਹੈ। ਇਹ ਇਕੱਲਾ ਉਹਨਾਂ ਦੇ ਲਈ ਨਹੀਂ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਕੋਲ ਜਦੋਂ ਕੋਈ ਜਾਂਦਾ ਸੀ ਕਿ ਸਾਡੀ ਸਮਰੱਥਾ ਨਹੀਂ ਹੈ, ਸਾਡਾ ਦਿਲ ਕਰਦਾ ਅਸੀਂ ਨਮਾਜ਼ਾਂ ਪੜ੍ਹੀਏ, ਉਹਨਾਂ ਨੂੰ ਫਿਰ ਮਸੀਤ ਬਣਾ ਕੇ ਦਿੰਦੇ ਸੀ। ਇੱਥੇ ਧਰਮ ਮੈਟਰ ਨਹੀਂ ਕਰਦਾ ਕਿ ਧਰਮ ਤੁਹਾਡਾ ਕਿਹੜਾ, ਇੱਥੇ ਮੈਟਰ ਉਹ ਕਰਦਾ ਕਿ ਤੁਹਾਡਾ ਅੰਦਰ ਦਾ ਪਿਆਰ ਕਿਤਨਾ ਕੁ ਹੈ ਰੱਬ ਦੇ ਨਾਲ। ਹੁਣ ਤੂੰ ਇਹ ਨਾ ਸੋਚੀ ਕਿ ਕਿਤੇ ਮੰਦਰ ਹੈ ਨਹੀਂ, ਕਿਤੇ ਮਸੀਤ ਹੈ ਨਹੀਂ, ਕਿਤੇ ਗੁਰਦੁਆਰਾ, ਮੈਂ ਮਨ ਕਿੱਦਾਂ ਜੋੜਾਂ। ਇਹ ਤਾਂ ਸਾਡਾ ਸਕੂਲ ਹੈ, ਇੱਥੋਂ ਤਾਂ ਸਿੱਖਿਆ ਮਿਲਣੀ ਹੈ ਕਿ ਸਤਿਗੁਰਾਂ ਨੇ ਰਸਤਾ ਦੱਸਿਆ, ਇਸ ਰਸਤੇ 'ਤੇ ਚੱਲਣਾ ਚੱਲਣਾ ਤੂੰ ਹੈ। ਹੁਣ ਪਹਿਲਾਂ ਸਮੇਂ ਜੇ ਅਸੀਂ ਮੰਨੀਏ ਕਿ ਆ ਅਸੀਂ ਗੁਰਦੁਆਰੇ ਨਹੀਂ ਜਾ ਹੁੰਦਾ, ਇੱਦਾਂ ਨਹੀਂ ਜਾ ਹੁੰਦਾ ਕਿ ਸਾਡਾ ਕਿਵੇਂ ਪਾਕ ਕਰੀਏ ਇਹਦਾ, ਜੇ ਅਸੀਂ ਸਾਫ਼ ਸੁਥਰੇ ਹੋ ਕੇ ਜਾ ਰਹੇ ਹਾਂ, ਮੰਦਰ ਗਏ, ਗੁਰਦੁਆਰੇ ਗਏ, ਘਰ ਦੇ ਵਿੱਚ ਕਿੱਦਾਂ ਕਿ ਘਰ ਦੇ ਵਿੱਚ ਰੱਬ ਨਹੀਂ ਹੈ। ਤਾਂ ਸਤਿਗੁਰੂ ਕਹਿੰਦੇ ਨੇ ਕਿ ਹਰ ਇੱਕ ਦੇ ਅੰਦਰ ਰੱਬ ਨਿਵਾਸ ਕਰਦਾ ਹੈ, ਕਿ ਤੂੰ ਆਪਣੇ ਆਪ ਨੂੰ ਇੱਦਾਂ ਦਾ ਬਣਾ ਜਿਵੇਂ ਪਹਿਲਾਂ ਬਣਾਇਆ ਸੀ। ਜਿਤਨੇ ਭਗਤ ਨੇ ਤਕਰੀਬਨ ਸਾਰਿਆਂ ਨੂੰ ਸ਼ੂਦਰ ਕਹਿ ਕੇ ਕਿਸੇ ਨੂੰ ਮੰਦਰੋਂ ਕੱਢਿਆ ਗਿਆ, ਕਿਸੇ ਨੂੰ ਆਪਣੀ ਨਗਰ ਦੇ ਵਿੱਚੋਂ ਕੱਢਿਆ ਗਿਆ, ਆਪਣੀ ਕਾਸ਼ਟ ਦੇ ਵਿੱਚੋਂ ਕੱਢਿਆ ਗਿਆ, ਕਿ ਇਹਦੇ ਕਰਕੇ ਸਾਡਾ ਪ੍ਰਸ਼ਾਦਾ ਪਾਣੀ ਬੰਦ ਹੁੰਦਾ ਪਿਆ। ਵੱਡੇ ਲੋਕ ਤਿਆਗ ਦਿੰਦੇ ਸੀ, ਬਹੁਤ ਕਸ਼ਟ ਸਹਿਣੇ ਪਏ ਨੇ ਜਾਤ ਪਾਤ ਕਰਕੇ, ਧਰਮਾਂ ਕਰਕੇ। ਜਿਹੜੇ ਕਦੇ ਮੰਦਰ ਦੇ ਮੂਹਰ ਦੀ ਨਹੀਂ ਲੰਘੇ ਸੀ, ਉਹਦਾ ਨਾਂ ਜਪਣਾ, ਆਰਤੀ ਪੂਜਾ ਕਰਨੀ ਬੜੀ ਦੂਰ ਦੀ ਗੱਲ ਹੈ। ਅਤੇ ਜਦੋਂ ਰੱਬ ਪਾਇਆ ਉਹਨਾਂ ਨੇ ਆਪਣੇ ਘਰ ਬਹਿ ਕੇ, ਕੁੱਲੀਆਂ ਦੇ ਵਿੱਚ ਬਹਿ ਕੇ ਪਾਇਆ। ਤਾਂ ਰੱਬ ਅੱਜ ਵੀ ਮਿਲਦਾ ਆਪਣੇ। ਰੱਬ ਨੇ ਬਾਹਰ ਐਸ਼ੋ ਆਰਾਮ ਦੀ ਜ਼ਿੰਦਗੀ ਦਿੱਤੀ, ਆਪਣੇ ਮਨ ਨੂੰ ਕੁੱਲੀ ਬਣਾ ਲਿਆ ਕਿ ਮੇਰੇ ਕੋਲ ਹੈ ਕੁਝ ਨਹੀਂ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਮੇਰਾ ਤਾਂ ਕੁਝ ਵੀ ਨਹੀਂ ਹੈ, ਸਤਿਗੁਰੂ ਸਭ ਕੁਝ ਤੁਹਾਡਾ। ਜਦੋਂ ਇੱਦਾਂ ਦੇ ਇਹਦੇ ਅਲਫਾਜ਼ ਹੋਣਗੇ, ਇੱਦਾਂ ਦੀ ਵਿਚਾਰ ਹੋਵੇਗੀ, ਭਾਗ ਤਿਨਾ ਕੇ ਨਾਨਕਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸਲ ਭਾਗ ਸੱਜਣਾ ਤੇਰੇ ਹੁਣ ਬਣੇ ਨੇ। ਤੋ ਕਹਿੰਦਾ ਮੈਂ ਮੰਦਰ ਗਿਆ ਭਾਗਾਂ ਵਾਲਾ ਹੋ ਗਿਆ, ਦਾਨ ਪੁੰਨ ਕੀਤਾ ਭਾਗਾਂ ਵਾਲਾ ਹੋ ਗਿਆ। ਜਿਸ ਦਿਨ ਤੇਰੇ ਅੰਦਰ ਰੱਬ ਦੀ ਮੁਹੱਬਤ ਪੈਦਾ ਹੋ ਜਾਵੇ, ਕਹਿੰਦੇ ਉਦਣ ਤੂੰ ਭਾਗਾਂ ਵਾਲਾ ਹੈ। ਜਿਨ ਹਰ ਪੱਲੇ ਪਾਏ, ਕਿਉਂਕਿ ਉਦੋਂ ਤੋਂ ਤੂੰ ਨਾਮ ਪੱਲੇ ਪਾ ਲਿਆ। ਹੁਣ ਜਿਹਦੇ ਨਾਮ ਪੱਲੇ ਪੈਂਦਾ, ਹਰ ਆਪ ਅਮੁੱਲਕ ਹੈ। ਹੁਣ ਜਦ ਹਰ ਆਪ ਅਮੁੱਲਕ ਹੈ, ਉਹਦਾ ਨਾਮ ਵੀ ਅਮੁੱਲਕ ਹੈ, ਜਿਹਦੀ ਕੀਮਤ ਨਹੀਂ। ਹੁਣ ਜਿਹੜਾ ਜਪਦਾ ਪਿਆ ਉਹਦੀ ਵੀ ਕੋਈ ਕੀਮਤ ਨਹੀਂ। ਕਿਨ ਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਇੱਦਾਂ ਰੱਬ ਦੀ ਰਹਿਮਤ ਹੁੰਦੀ ਹੈ ਜਦੋਂ ਗੁਰੂ ਦਾ ਨਾਮ ਜਪਦੇ, ਗੁਰੂ ਦੇ ਮੁਤਾਬਕ ਚੱਲਦੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।